ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਧਰਉ ਸੁਨੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜਿਅਨ, ਆਪੇ ਪੂਰਨ ਦੇ। ਇਕਨੀ ਦੁੱਧ ਸਮਾਈਐ, ਇਕ ਚੁੱਲ੍ਹੈ ਰਹਿਨ ਝੜੇ। ਇਕ ਨਿਹਾਲੀ ਪੈਸਵਨ, ਇਕ ਉਪਰ ਰਹਿਨ ਖੜੇ। ਤਿਨਾ ਸਵਾਰੇ ਨਾਨਕਾ, ਜਿਨ ਕਉ ਨਦਰ ਕਰੇ। ਇਕ ਨਿਹਾਲੀ ਪੈਸਵਨ, ਇਕ ਉਪਰ ਰਹਿਨ ਖੜੇ। ਤਿਨਾ ਸਵਾਰੇ ਨਾਨਕਾ, ਜਿਨ ਕਉ ਨਦਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸੰਗਤ ਜੀ, ਸਤਿਗੁਰੂ ਸਾਹਿਬ ਜੀਆਂ ਦੀ ਰਹਿਮਤ ਹੋਈ। ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ ਹੋਏ ਹਨ। ਅੰਮ੍ਰਿਤ ਵੇਲੇ ਤੋਂ ਹੀ ਗੁਰਬਾਣੀਆਂ ਦੇ ਪ੍ਰਵਾਹ ਚੱਲ ਰਹੇ ਹਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ।
ਸਤਿਗੁਰੂ ਸਾਹਿਬ ਜੀਆਂ ਦੀ ਰਹਿਮਤ ਦੇ ਨਾਲ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ, ਜੋ ਕਿ ਕਾਫੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ, 23 ਪੌੜੀਆਂ ਤੱਕ ਦੀ ਜੋ ਵਿਚਾਰ ਸੰਪੂਰਨ ਹੋ ਗਈ। ਇੱਕ ਪੌੜੀ ਉਸ ਦੇ ਨਾਲ ਜੋ ਦੋ ਸ਼ਲੋਕ ਨੇ ਉਹਨਾਂ ਦੀ ਵਿਚਾਰ ਬਚੀ ਹੈ। 2 ਦਿਨਾਂ ਦੇ ਅੰਦਰ ਜਿਹੜੀ ਹੈ ਇਹ ਆਸਾ ਕੀ ਵਾਰ ਗੁਰਬਾਣੀ ਕਥਾ ਦੀ ਜਿਹੜੀ ਹੈ ਸੰਪੂਰਨਤਾ ਹੈ। ਆਓ ਸਤਿਗੁਰੂ ਸਾਹਿਬ ਜੀ ਜੋ ਕਿਰਪਾ ਕਰਕੇ ਬਖਸ਼ਿਸ਼ ਕਰਦੇ ਨੇ, ਆਓ ਉਸ ਦੀ ਵਿਚਾਰ ਦੇ ਨਾਲ ਜੁੜੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਪਾਤਸ਼ਾਹ ਜੀਆਂ ਦੇ ਚਰਨਾਂ ਦਾ ਧਿਆਨ ਧਰ ਕੇ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਨ ਦੇ ਲਈ ਬੜੇ ਪਿਆਰ ਦੇ ਨਾਲ ਜਪੀਏ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਲੋਕ 475 ਅੰਗ ਉੱਪਰ ਸੁਭਾਇਮਾਨ ਹੈ। ਜਿਸ ਵੇਲੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਆਪ ਨਿਰੰਕਾਰ ਕਰਤਾਰਪੁਰ ਸਾਹਿਬ ਜੀਆਂ ਦੀ ਧਰਤੀ ਤੇ ਸੁਭਾਇਮਾਨ ਸਨ, ਤੋ ਉਸ ਵੇਲੇ ਸਿੱਖਾਂ ਨੇ ਬੇਨਤੀ ਕੀਤੀ ਸਤਿਗੁਰੂ ਸਾਹਿਬ ਜੀਆਂ ਨੂੰ। ਸਤਿਗੁਰੂ ਸਾਹਿਬ ਜੀਆਂ ਨੂੰ ਇਹ ਬੇਨਤੀ ਕੀਤੀ ਕਿ ਇਸ ਸੰਸਾਰ ਤੇ, ਇਸ ਸ੍ਰਿਸ਼ਟੀ ਤੇ ਜੋ ਪਸਾਰਾ ਪਸਰਿਆ ਹੋਇਆ ਏ, ਜੋ ਇਹ ਵਰਤ ਰਿਹਾ ਏ, ਇਹ ਕਿਸ ਪ੍ਰਕਾਰ ਹੈ, ਇਸ ਦੇ ਬਾਰੇ ਆਪ ਜੀ ਦੱਸਣਾ ਕਰੋ। ਤੋ ਫਿਰ ਪਾਤਸ਼ਾਹ ਜੀਆਂ ਨੇ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਇਹ ਸ਼ਲੋਕ ਉਚਾਰਨ ਕੀਤਾ। 475 ਅੰਗ ਉੱਪਰ ਇਹ ਸ਼ਲੋਕ ਸੁਭਾਇਮਾਨ ਹੈ, ਜਿੱਥੇ ਆਪਾਂ ਪਿਛਲੇ ਪੌੜੀ ਅਤੇ ਉਹਦੇ ਨਾਲ ਆਏ ਸ਼ਲੋਕਾਂ ਦੇ ਵਿੱਚ ਵਿਚਾਰ ਕਰਕੇ ਆਏ ਕਿ ਐਸੀ ਕਿਹੜੀ ਦਾਤ ਹੈ ਜਿਹੜੀ ਪਰਮਾਤਮਾ ਦੇ ਕੋਲੋਂ ਮਿਲਦੀ ਹੈ। ਛੋਟੀਆਂ ਮੋਟੀਆਂ ਦਾਤਾਂ ਤੇ ਇਹ ਜਿਹੜੀਆਂ ਦਾਤਾਂ ਨੇ ਆਪ ਇਧਰ ਉਦਮ ਉਪਰਾਲੇ ਕਰਕੇ ਠੱਗੀਆਂ ਮਾਰ ਕੇ ਲਈਆਂ, ਪਰ ਉਹ ਤੇ ਕਿਸੇ ਕੰਮ ਨਹੀਂ ਆਈਆਂ। ਅਸਲ ਦਾਤ ਉਹ ਪ੍ਰਮਾਤਮਾ ਦੀ ਕਰਾਮਾਤ ਹੈ, ਪ੍ਰਮਾਤਮਾ ਦੀ ਕਿਰਪਾ ਏ। ਜਦੋਂ ਪ੍ਰਮਾਤਮਾ ਤਰੁੱਠਦਾ ਏ ਉਦੋਂ ਮਿਲਦੀ ਹੈ। ਇਸ ਕਰਕੇ ਪ੍ਰਮਾਤਮਾ ਦੇ ਨਾਲ ਪ੍ਰੇਮ ਕਰਨਾ ਚਾਹੀਦਾ। ਉਹ ਪ੍ਰਮਾਤਮਾ ਦਾ ਕੋਈ ਅੰਤ ਨਹੀਂ ਹੈ, ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਦਾ ਕੋਈ ਅੰਤ ਨਹੀਂ ਹੈ।
ਇਹ ਬ੍ਰਹਮ ਗਿਆਨੀ ਦੇ ਨੇਤਰਾਂ ਦੇ ਨਾਲ ਵੇਖ ਕੇ ਵੇਖਣਾ ਪਵੇਗਾ। ਜਿਸ ਪ੍ਰਕਾਰ ਪ੍ਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਦਾ ਅੰਤ ਨਹੀਂ, ਉਹ ਪ੍ਰਮਾਤਮਾ ਹੀ ਸਾਰਾ ਕੁਝ ਕਰਨ ਵਾਲਾ ਏ ਤੇ ਪ੍ਰਮਾਤਮਾ ਵੀ ਬੇਅੰਤ ਹੈ। ਆਪ ਹੀ ਜਿਹੜਾ ਏ ਮਨੁੱਖ ਦੇ ਕੋਲੋਂ ਕਰਮ ਕਰਾਉਂਦਾ ਏ ਤੇ ਆਪ ਹੀ ਉਹ ਕਰਮਾਂ ਦਾ ਫਲ ਉਹਨੂੰ ਮਿਲਦਾ ਏ ਮਨੁੱਖ ਨੂੰ। ਇੱਕ ਐਸੇ ਨੇ ਜਿਨ੍ਹਾਂ ਦੇ ਗਲਾਂ ਤੇ ਜੰਜੀਰਾਂ ਪਈਆਂ ਹੋਈਆਂ ਨੇ, ਇੱਕ ਐਸੇ ਨੇ ਜਿਹੜੇ ਘੋੜਿਆਂ ਤੇ ਚੜ੍ਹ ਕੇ ਜਾਂਦੇ ਨੇ। ਸਾਰਾ ਕੁਝ ਹੀ ਕਰਨ ਵਾਲਾ ਪ੍ਰਮਾਤਮਾ ਹੈ ਤੇ ਫਿਰ ਪ੍ਰਮਾਤਮਾ ਤੋਂ ਇਲਾਵਾ ਹੋਰ ਕਿਸੇ ਕੋਲ ਜਾਣ ਦਾ ਕੀ ਫਾਇਦਾ? ਜੇ ਸਾਰਾ ਕੁਝ ਕਰਨ ਵਾਲਾ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਤੇ ਉਹ ਇੱਕ ਦਾ ਆਸਰਾ ਲੈਣਾ ਚਾਹੀਦਾ ਹੈ। ਹੋਰ ਸਾਰੇ ਆਸਰੇ ਝੂਠੇ ਨੇ, ਸੱਚਾ ਇੱਕੋ ਹੀ ਆਸਰਾ ਹੈ, ਉਹ ਪ੍ਰਮਾਤਮਾ ਦੇ ਨਾਮ ਦਾ। ਇਹ ਜਿਹੜੇ ਮਾਤਾ ਨੇ, ਪਿਤਾ ਨੇ, ਭਰਾ ਨੇ, ਜਿਤਨੇ ਵੀ ਰਿਸ਼ਤੇ ਨਾਤੇ ਨੇ, ਸਾਰੇ ਇੱਥੇ ਹੀ ਰਹਿ ਜਾਣੇ ਨੇ। ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ ਕਿ ਜਦੋਂ ਇਸ ਸੰਸਾਰ ਤੋਂ ਮਨੁੱਖ ਨੇ ਜਾਣਾ ਹੋਇਆ, ਉਹਦੇ ਸਰੀਰ ਦੇ ਵਿੱਚੋਂ ਸਵਾਸ ਨਿਕਲ ਗਏ। ਉਸ ਤੋਂ ਬਾਅਦ ਜਦੋਂ ਪਰਲੋਕ ਨੂੰ ਜਾਣ ਦਾ ਰਸਤਾ ਤੈਅ ਕਰਨਾ ਹੈ ਤੇ ਉਸ ਵੇਲੇ ਸਹਾਇਤਾ ਕਿਹਨੇ ਕਰਨੀ ਹੈ? ਉਹ ਪ੍ਰਮਾਤਮਾ ਦੇ ਨਾਮ ਨੇ ਸਹਾਇਤਾ ਕਰਨੀ ਹੈ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰਾ ਚਲੈ। ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਅਨਿਕ ਪੁਨੈ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰਹਰੈ। ਜਿਹੜੇ ਅਨੇਕਾਂ ਪਾਪ ਨੇ, ਅਨੇਕਾਂ ਜਿਹੜੇ ਦੁੱਖ ਨੇ, ਉਹ ਪਰਮਾਤਮਾ ਦੇ ਨਾਮ ਨੇ ਕੱਟਣੇ ਨੇ। ਜਿਹੜਾ ਭਿਆਨਕ ਜੰਗਲ ਵਰਗਾ ਰਸਤਾ ਹੈ ਨਾ, ਉਹਦੇ ਵਿੱਚ ਪਰਮਾਤਮਾ ਦੇ ਨਾਮ ਨੇ ਸਹਾਇਤਾ ਕਰਨੀ ਹੈ। ਫਿਰ ਆਸਰਾ ਵੀ ਉਹਦਾ ਹੀ ਲੈਣਾ ਚਾਹੀਦਾ ਹੈ। ਪਾਤਸ਼ਾਹ ਜੀ ਕਹਿੰਦੇ, ਕਰਮ ਧਰਮ ਪਾਖੰਡ ਜੋ ਦੀਸਹਿ, ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਇਹ ਜਿਹੜੇ ਕਰਮ ਧਰਮ ਨੇ ਨਾ, ਇਹ ਕਰਮ ਕਾਂਡ, ਇਹ ਸਾਰੇ ਮਨੁੱਖ ਦੇ ਲੁੱਟੇ ਜਾਣੇ ਆ। ਇਹ ਜਮਾਂ ਨੇ ਹੀ ਲੁੱਟ ਲੈਣੇ ਨੇ।
ਇਸ ਕਰਕੇ ਪ੍ਰਮਾਤਮਾ ਦੀ ਕੀਰਤੀ ਕਰਨਾ ਕਰੋ, ਕਿਉਂਕਿ ਪ੍ਰਮਾਤਮਾ ਦੇ ਨਾਲ ਜਿਹਨੇ ਪ੍ਰੇਮ ਪਾ ਲਿਆ ਉਹੀ ਕੀਰਤੀ ਕਰੇਗਾ, ਉਹਨੂੰ ਕਦੇ ਰੱਬ ਨਹੀਂ ਵਿਸਰੇਗਾ। ਅੱਜ ਸਤਿਗੁਰੂ ਸਾਹਿਬ ਜੀਆਂ ਨੇ ਪਾਵਨ ਬਖਸ਼ਿਸ਼ ਕਰਕੇ ਜੋ ਮੁਖਵਾਕ ਦੀ ਦਾਤ ਬਖਸ਼ੀ, ਪਾਤਸ਼ਾਹ ਜੀ ਸਮਝਾਉਂਦੇ, ਬਸੰਤ ਸਵਰਗ ਲੋਕਹਿ ਜਿਤ ਤੇ ਪ੍ਰਿਥਵੀ ਨਵ ਖੰਡਨ ਹੈ, ਬਿਸਰੰਤ ਹਰ ਗੋਪਾਲਹਿ ਨਾਨਕ ਤੇ ਪ੍ਰਾਣੀ ਉਦਿਆਨ ਭਰਮਣ ਹੈ। ਕਹਿੰਦੇ ਇਸ ਸੰਸਾਰ ਤੇ ਮਨੁੱਖ ਸਵਰਗ ਲੋਕ ਦੇ ਜਾ ਕੇ ਵਸ ਜਾਵੇ, ਧਰਤੀ ਦੇ 9 ਖੰਡ ਨੇ, 9 ਖੰਡਾਂ ਨੂੰ ਜਿੱਤ ਲਵੇ, ਜੇ ਪ੍ਰਮਾਤਮਾ ਦਾ ਨਾਮ ਨਹੀਂ ਯਾਦ ਨਾ, ਉਹ ਜੰਗਲਾਂ ਦੇ ਵਿੱਚ ਭਟਕ ਰਿਹਾ ਹੈ। ਉਦਿਆਨ ਕਹਿੰਦੇ ਨੇ ਜੰਗਲ ਨੂੰ। ਬਿਸਰੰਤ ਹਰ ਨਾਨਕ ਤੇ ਪ੍ਰਾਣੀ ਉਦਿਆਨ ਭਰਮਣ ਹੈ। ਉਹ ਉਦਿਆਨ ਦੇ ਵਿੱਚ ਭਟਕਿਆ ਹੋਇਆ ਹੈ, ਜਿੱਦਾਂ ਭਾਵੇਂ ਉਹ ਬਾਗ ਹੋਵੇ ਤੇ ਭਾਵੇਂ ਉਹ ਜੰਗਲ ਹੋਵੇ, ਉਹਦੇ ਵਿੱਚ ਜੇ ਉਹਨੂੰ ਕੋਈ ਆਸਰਾ ਨਹੀਂ ਹੈ, ਜੇ ਰਾਹ ਨਹੀਂ ਪਤਾ ਹੈ, ਤੇ ਉਹ ਜੰਗਲ ਦੇ ਵਿੱਚੋਂ ਬਾਹਰ ਨਹੀਂ ਨਿਕਲ ਪਾਵੇਗਾ। ਉਸੇ ਪ੍ਰਕਾਰ ਇਹ ਭਵਸਾਗਰ ਹੈ। ਜਦੋਂ ਭਵਸਾਗਰ ਚੋਂ ਬਾਹਰ ਨਿਕਲਣ ਦਾ ਰਾਹ ਨਹੀਂ ਪਤਾ ਏ ਤੇ ਬਾਹਰ ਕਿੱਦਾਂ ਆਵੇਗਾ? ਉਸੇ ਪ੍ਰਕਾਰ ਇਹ ਜੂਨਾਂ ਦਾ ਜਿਹੜਾ ਗੇੜ ਹੈ, ਇਹਦੇ ਵਿੱਚੋਂ ਬਾਹਰ ਨਿਕਲਣ ਦਾ ਨਹੀਂ ਪਤਾ ਤੇ ਬਾਹਰ ਕਿਸ ਪ੍ਰਕਾਰ ਆਵੇਗਾ? ਜਿਹੜਾ ਬਾਹਰ ਕੱਢਣ ਵਾਲਾ ਏ ਉਹ ਪ੍ਰਮਾਤਮਾ ਦਾ ਨਾਮ ਹੈ, ਉਹੀ ਤੇ ਵਿਸਾਰਿਆ ਏ। ਉਹਨੂੰ ਜਪਣ ਲੱਗਿਆ ਹੀ ਤੇ ਜਿਹੜਾ ਇਹ ਆਪਣੀ ਜੀਵਾ ਕੰਮ ਨਹੀਂ ਕਰਦੀ। ਇੱਕ ਵਾਰ ਆਪਣੇ ਮਨਾਂ ਅੰਦਰ ਝਾਤੀ ਮਾਰ ਕੇ ਵੇਖੋ ਕਿ ਜਦੋਂ ਕੋਈ ਮਨੁੱਖ ਭਟਕ ਜਾਵੇ ਜੰਗਲ ਦੇ ਵਿੱਚ, ਉਹ ਬਾਹਰ ਨਿਕਲ ਪਾਵੇਗਾ? ਉਹਨੂੰ ਔਖਾ ਹੋਵੇਗਾ ਤੇ ਪਤਾ ਨਹੀਂ ਉਹਨੂੰ ਕਿੰਨਾ ਸਮਾਂ ਉਹਦੇ ਵਿੱਚ ਹੀ ਲੱਗ ਜਾਵੇ। ਤੇ ਫਿਰ ਆਪਣਾ ਇਹ ਸੋਚੋ ਕਿ ਆਪਾਂ ਵੀ ਤੇ 84 ਦੇ ਗੇੜ ਦੇ ਵਿੱਚ ਪਏ ਆ, ਆਪਾਂ ਕਿਸ ਪ੍ਰਕਾਰ ਬਾਹਰ ਨਿਕਲਾਂਗੇ? ਕੀ ਕਰ ਰਹੇ ਆ ਆਪਾਂ ਬਾਹਰ ਨਿਕਲਣ ਵਾਸਤੇ? ਆਪਾਂ ਤੇ ਅਗਿਆਨ ਦੀ ਨੀਂਦ ਦੇ ਵਿੱਚ ਸੁੱਤੇ ਪਏ ਆ। ਅਗਿਆਨ ਦੀ ਨੀਂਦ ਹੀ ਨਹੀਂ ਦੂਰ ਹੋ ਰਹੀ ਤੇ ਰਸਤਾ ਲੱਭਣਾ ਤੇ ਦੂਰ ਹੈ। ਸੁਪਨੇ ਦੀ ਨਿਆਈ ਜੀਵਨ ਬਤੀਤ ਕਰ ਦਿੰਦਾ ਏ, ਅੱਗਾ ਨਹੀਂ ਵੇਂਦਾ। ਉਸ ਤੋਂ ਬਾਅਦ ਮਨੁੱਖ ਦੇ ਨਾਲ ਕੀ ਹੋਣਾ ਏ? ਕਿਉਂਕਿ ਪ੍ਰਮਾਤਮਾ ਦਾ ਨਾਮ ਵਿਸਰਿਆ ਏ, ਤਾਂ ਹੀ ਅਗਿਆਨ ਹੈ, ਤਾਂ ਹੀ ਇਹ ਸੁਪਨੇ ਦੀ ਨਿਆਈ ਹੈ ਜਿਹੜਾ ਜੀਵਨ ਕੱਢੀ ਜਾ ਰਿਹਾ ਹੈ।
ਇਸ ਕਰਕੇ ਇੱਥੇ ਹੋਰ ਕਿਸੇ ਨੇ ਸਹਾਇਤਾ ਨਹੀਂ ਕਰਨੀ। ਕਿਸੇ ਦਾ ਕੋਈ ਸੰਗੀ ਨਹੀਂ ਹੈ, ਕਿਸੇ ਦਾ ਕੋਈ ਸਾਥੀ ਨਹੀਂ ਹੈ। ਇੱਕ ਕੇਵਲ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ, ਜਿਹੜਾ ਹੀ ਸਾਰੀ ਸ੍ਰਿਸ਼ਟੀ ਦਾ ਸਾਰਾ ਕੁਝ ਕਰਨਹਾਰ ਕਰਤਾ ਹੈ। ਉਹਦੇ ਅੱਗੇ ਹੀ ਪੁਕਾਰ ਕਰਨੀ ਚਾਹੀਦੀ ਹੈ, ਪਾਤਸ਼ਾਹ ਜੀ ਕਿਰਪਾ ਕਰਕੇ ਇਹ ਭਵ ਸਾਗਰ ਦੇ ਵਿੱਚੋਂ, 84 ਦੇ ਗੇਟ ਦੇ ਵਿੱਚੋਂ ਬਾਹਰ ਕੱਢੋ। ਕਿਉਂਕਿ ਪਾਤਸ਼ਾਹ ਜੀ ਤੇ ਕਹਿੰਦੇ, ਜਨਮ ਜਨਮ ਕੀ ਇਸ ਮਨ ਕਉ ਮਲ ਲਾਗੀ, ਕਾਲਾ ਹੁਆ ਸਿਆਹੋ। ਕੋਈ ਇੱਕ ਜਨਮ ਦੀ ਮੈਲ ਨਹੀਂ ਹੈ, ਪਤਾ ਨਹੀਂ ਕਿਤਨੇ ਜਨਮ ਨੇ, ਕਿੰਨੇ ਆਪਾਂ ਭੋਗ ਕੇ ਆਏ, ਆਪਾਂ ਨੂੰ ਤੇ ਨਹੀਂ ਪਤਾ ਨਾ। ਉਹ ਸਾਰੇ ਜਿਹੜੇ ਜਨਮਾਂ ਜਨਮਾਂ ਦੀ ਮੈਲ ਹੈ, ਇਸ ਮਨ ਨੂੰ ਲੱਗੀ ਹੋਈ ਹੈ, ਇਹ ਆਤਮਾ ਨੂੰ ਲੱਗੀ ਹੋਈ ਹੈ। ਜਦੋਂ ਜਿਹੜਾ ਕੋਹਲੂ ਹੁੰਦਾ ਹੈ ਨਾ, ਕੋਹਲੂ ਦੇ ਵਿੱਚ ਜਿੱਥੇ ਤੇਲ ਪੀੜਿਆ ਜਾਂਦਾ ਏ, ਉਹ ਕੋਹਲੂ ਤੇ ਮਾਰਨ ਵਾਸਤੇ ਇੱਕ ਕੱਪੜਾ ਰੱਖਿਆ ਹੁੰਦਾ ਏ। ਉਹ ਕੱਪੜੇ ਨੂੰ ਭਾਵੇਂ ਸਰਫ ਦੇ ਵਿੱਚ ਧੋ ਲਵੋ, ਭਾਵੇਂ ਗਰਮ ਪਾਣੀ ਦੇ ਵਿੱਚ ਧੋ ਲਵੋ, ਉਹ ਕੱਪੜਾ ਸਾਫ਼ ਨਹੀਂ ਹੁੰਦਾ। ਉਹ ਉੱਦਾਂ ਹੀ ਮੈਲਾ ਮੈਲਾ ਰਹਿੰਦਾ ਏ, ਕਿਉਂਕਿ ਉਹਨੂੰ ਤੇਲ ਖਾਲੇ ਸਾਰਾ ਕੁਝ ਲੱਗਾ ਹੁੰਦਾ ਏ। ਉਸੇ ਪ੍ਰਕਾਰ ਹੀ ਇਹ ਮਨ ਦਾ ਹਾਲ ਹੈ। ਉਹਨੂੰ ਕਹਿੰਦੇ ਨੇ ਖਨਲੀ। ਪਾਤਸ਼ਾਹ ਜੀ ਕਹਿੰਦੇ, ਖਨਲੀ ਧੋਤੀ ਉਜਲੀ ਨਾ ਹੋਵੇ ਜੇ ਸੋ ਧੋਵਣ ਪਾਹੋ। ਭਾਵੇਂ 100 ਵਾਰ ਧੋ ਲਵੋ, ਉਹਨੇ ਸਾਫ਼ ਨਹੀਂ ਹੋਣਾ। ਉਸੇ ਪ੍ਰਕਾਰ ਇਹ ਜਿਹੜੇ ਮਨੁੱਖ ਦਾ ਮਨ ਹੈ, ਮਨੁੱਖ ਦੀ ਆਤਮਾ ਹੈ, ਇਹਨੇ ਵੀ ਸਾਫ਼ ਨਹੀਂ ਹੋਣਾ। ਸਾਫ਼ ਕਰਨ ਵਾਲਾ ਕੌਣ ਹੈ? ਉਹ ਪ੍ਰਮਾਤਮਾ ਦਾ ਨਾਮ, ਪਰ ਉਹ ਤੇ ਵਿਸਰਿਆ ਏ, ਉਹ ਤੇ ਯਾਦ ਨਹੀਂ ਹੈ। ਤੋ ਪਾਤਸ਼ਾਹ ਜੀ ਕਿਰਪਾ ਕਰਕੇ ਬਖਸ਼ਿਸ਼ ਕਰਦੇ ਨੇ ਕਿ ਸਾਰੀ ਸ੍ਰਿਸ਼ਟੀ ਦਾ ਮਾਲਕ ਇੱਕ ਹੈ, ਉਹ ਪ੍ਰਮਾਤਮਾ ਏ। ਇਸ ਕਰਕੇ ਉਹ ਪ੍ਰਮਾਤਮਾ ਦਾ ਜਿਹੜਾ ਦਰ ਕਦੇ ਵੀ ਨਹੀਂ ਛੱਡਣਾ। ਢਾਡੀ ਦਰ ਪ੍ਰਭ ਮੰਗਣਾ, ਦਰ ਕਦੇ ਨਾ ਛੋਡੇ। ਉਹ ਪ੍ਰਮਾਤਮਾ ਦੇ ਸਾਰੇ ਢਾਡੀ ਨੇ, ਉਹਦੇ ਦਰ ਤੋਂ ਮੰਗਣਾ ਏ। ਹੋਰ ਕਿ ਸਾਰਿਆਂ ਦੇ ਜਿਹੜੇ ਦਰ ਨੇ ਉਹ ਸਾਰੇ ਝੂਠੇ ਨੇ, ਸਾਰਿਆਂ ਦੇ ਰਾਜ ਭਾਗ ਝੂਠੇ ਨੇ, ਸਦਾ ਨਹੀਂ ਰਹਿਣ ਵਾਲੇ। ਇੱਕ ਨਾ ਇੱਕ ਦਿਨ ਇਹ ਸਾਰੇ ਨਾਸ਼ ਹੋ ਜਾਣੇ ਨੇ। ਕਈ ਰਾਜੇ ਆਏ, ਕਈ ਗਏ, ਕਈ ਹਕੂਮਤਾਂ ਆਈਆਂ, ਕਈ ਹਕੂਮਤਾਂ ਗਈਆਂ, ਪਰ ਕਿਸੇ ਵੀ ਹਕੂਮਤ ਨੂੰ ਕੋਈ ਯਾਦ ਨਹੀਂ ਕਰਦਾ, ਕਿਉਂਕਿ ਉਹ ਸਦਾ ਰਹਿਣ ਵਾਲੇ ਨਹੀਂ ਸਨ। ਉਸੇ ਪ੍ਰਕਾਰ ਜਿਹੜਾ ਇੱਕੋ ਸਦਾ ਰਹਿਣ ਵਾਲਾ ਜਿਹੜਾ ਅਟਲ ਪ੍ਰਮਾਤਮਾ ਹੈ, ਉਹ ਇੱਕ ਹੈ। ਉਹਦੇ ਅੱਗੇ ਹੀ ਮਨੁੱਖ ਨੂੰ ਪੁਕਾਰ ਕਰਨੀ ਚਾਹੀਦੀ ਹੈ। ਹੋਰ ਇੱਥੇ ਦਾਤਾਂ ਦੇਣ ਵਾਲਾ ਕੋਈ ਨਹੀਂ ਹੈ। ਫਿਰ ਇਹ ਸੰਸਾਰ ਦੀਆਂ ਦਾਤਾਂ ਤੇ ਮਿਲ ਜਾਣਗੀਆਂ, ਪਰ ਮੁਕਤੀ ਕਿਹਦੇ ਕੋਲੋਂ ਮਿਲੇਗੀ?
ਭਾਈ ਭਗੀਰਥ ਜੀ ਹੋਏ ਮਲਸੀਆਂ ਦੇ ਰਹਿਣ ਵਾਲੇ, ਦੇਵੀ ਦੀ ਪੂਜਾ ਕਰਦੇ ਹੁੰਦੇ ਸਨ। ਉਹਨਾਂ ਦੇ ਕੋਲੋਂ ਜੋ ਕੁਝ ਵੀ ਮੰਗਣਾ। ਤੇ ਇੱਕ ਦਿਨ ਕੀ ਹੋਇਆ, ਉਹ ਭਾਈ ਭਗੀਰਥ ਜੀ ਨੇ ਦੇਵੀ ਨੂੰ ਕਿਹਾ ਕਿ ਮੈਨੂੰ ਮੁਕਤੀ ਚਾਹੀਦੀ ਹੈ। ਤੇ ਮੁਕਤੀ, ਉਹ ਕਹਿੰਦੀ ਮੇਰੇ ਤੋਂ ਤੇ ਮੁਕਤੀ ਹੈਗੀ ਨਹੀਂ ਹੈ, ਮੈਂ ਖੁਦ ਮੁਕਤ ਨਹੀਂ ਆ। ਮੁਕਤੀ ਦੇਣ ਵਾਲਾ ਤੇ ਇੱਕੋ ਪ੍ਰਮਾਤਮਾ ਗੁਰੂ ਨਾਨਕ ਪਾਤਸ਼ਾਹ ਏ, ਜਿਹੜਾ ਇਸ ਵੇਲੇ ਸੁਲਤਾਨਪੁਰ ਲੋਧੀ ਸਾਹਿਬ ਜੀਆਂ ਦੀ ਪਾਵਨ ਧਰਤੀ ਤੇ ਸੁਭਾਇਮਾਨ ਹੈ। ਉੱਥੇ ਜਦੋਂ ਜਾ ਕੇ ਵੇਖਿਆ ਤੇ ਦੇਵੀ ਉੱਥੇ ਝਾੜੂ ਲਾ ਰਹੀ, ਉਹ ਗੁਰੂ ਨਾਨਕ ਦੇ ਘਰ ਦੇ ਵਿੱਚ। ਉਹਦਾ ਹੀ ਘਰ ਹੈ ਜਿਹੜਾ ਸਾਰੀਆਂ ਦਾਤਾਂ ਦੇਣ ਵਾਲਾ ਏ। ਇਸ ਕਰਕੇ ਉਹਦੇ ਚਰਨਾਂ ਦੇ ਨਾਲ ਜੁੜਨਾ ਚਾਹੀਦਾ ਏ। ਅੱਗੇ ਵੀ ਜੋ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ ਨੇ ਕਿ ਕਿਸ ਪ੍ਰਕਾਰ ਉਹੀ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਜਿਹੜੀ ਸ੍ਰਿਸ਼ਟੀ ਰਚੀ ਹੈ, ਜਿਹੜੀ ਸ੍ਰਿਸ਼ਟੀ ਬਣਾਈ ਹੈ, ਉਹਦੇ ਵਿੱਚ ਕਿੱਦਾਂ ਇਹ ਦੇਹਾਂ ਤਿਆਰ ਕਰਕੇ ਉਹਨਾਂ ਦੇ ਵਿੱਚ ਕਿੱਦਾਂ ਨਿਸ਼ਕਾਮ ਕਰਮ ਤੇ ਸਕਾਮ ਕਰਮ ਪਾਏ ਨੇ, ਕਿੱਦਾਂ ਉਹ ਕਰਮ ਕਰਦੇ ਨੇ ਤੇ ਕਿਹੜੇ ਜਿਹੜੇ ਮਨੁੱਖ ਨੇ ਬਖਸ਼ੇ ਜਾਂਦੇ ਨੇ। ਆਪੇ ਭਾਂਡੇ ਸਾਜਿਅਨ, ਇਹ ਜਿਹੜੇ ਸਰੀਰ ਰੂਪ ਭਾਂਡੇ ਨੇ ਪ੍ਰਮਾਤਮਾ ਨੇ ਆਪ ਹੀ ਸਾਜੇ ਨੇ। ਆਪੇ ਪੂਰਨ ਦੇ, ਆਪ ਹੀ ਇਹਨਾਂ ਨੂੰ ਜਿਹੜਾ ਪੂਰਨਤਾ ਪੂਰਨ ਕੀਤਾ ਹੈ। ਇਕਨੀ ਦੁੱਧ ਸਮਾਈਐ, ਇੱਕ ਤੇ ਐਸੇ ਨੇ ਜਿਨ੍ਹਾਂ ਦੇ ਵਿੱਚ ਦੁੱਧ ਰੂਪੀ ਸਕਾਮ ਕਰਮ ਨਹੀਂ ਪਾਏ, ਨਿਸ਼ਕਾਮ ਕਰਮ ਪਾਏ ਨੇ, ਦੁੱਧ ਰੂਪੀ ਨਿਸ਼ਕਾਮ ਕਰਮ ਪਾਏ ਨੇ। ਇੱਕ ਚੁੱਲ੍ਹੇ ਰਹਿਣ ਚੜੇ, ਇੱਕ ਐਸੇ ਨੇ ਜਿਨ੍ਹਾਂ ਦੇ ਵਿੱਚ ਸਕਾਮ ਕਰਮ ਪਾਏ ਨੇ, ਉਹ ਜਿਹੜੇ ਤਪਸ਼ ਦੇ, ਨਿੰਦਿਆ ਦੀ, ਕਾਮ ਦੀ, ਕ੍ਰੋਧ ਦੀ, ਲੋਭ ਦੀ, ਹੰਕਾਰ ਦੀ ਅਗਨੀ ਦੇ ਵਿੱਚ ਸੜਦੇ ਰਹਿੰਦੇ ਤੇ ਸਦਾ ਹੀ ਚੁੱਲ੍ਹੇ ਤੇ ਚੜੇ ਰਹਿੰਦੇ ਨੇ, ਉਹਨਾਂ ਦੇ ਅੰਦਰ ਸਹਿਜ ਨਹੀਂ ਹੈ। ਇੱਕ ਨਿਹਾਲੀ ਪੈਸਵਨ, ਇੱਕ ਮਨੁੱਖ ਐਸੇ ਨੇ ਜਿਹੜੇ ਮਖਮਲੀ ਗੱਦਿਆਂ ਤੇ ਸੌਂਦੇ ਨੇ। ਇੱਕ ਉੱਪਰ ਰਹਿਣ ਖੜੇ, ਇੱਕ ਐਸੇ ਨੇ ਜਿਹੜੇ ਉੱਥੇ ਚੌਬਦਾਰੀ ਕਰਦੇ ਨੇ, ਪਹਿਰਾ ਦਿੰਦੇ ਨੇ। ਉਹੀ ਮਨੁੱਖ ਇੱਕ ਐਸਾ ਏ ਜਿਹੜਾ ਮਖਮਲੀ ਗੱਦਿਆਂ ਤੇ ਆਰਾਮ ਕਰ ਰਿਹਾ ਏ ਤੇ ਦੂਸਰਾ ਮਨੁੱਖ ਐਸਾ ਏ ਜਿਹੜਾ ਉੱਥੇ ਪਹਿਰਾ ਦੇ ਰਿਹਾ ਏ। ਤਿਨਾ ਸਵਾਰੇ ਨਾਨਕਾ ਜਿਨ ਕਉ ਨਦਰ ਕਰੇ। ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਵੀ ਸਵਾਰਦਾ ਏ, ਉਹਨਾਂ ਨੂੰ ਹੀ ਆਪਣੇ ਚਰਨਾਂ ਦਾ ਆਸਰਾ ਦਿੰਦਾ ਏ ਜਿਨ੍ਹਾਂ ਨੂੰ ਗਿਆਨ ਹੋ ਜਾਂਦਾ ਏ। ਆਓ ਹੁਣ ਇਹਦੇ ਦੂਸਰੇ ਅਰਥਾਂ ਦੇ ਨਾਲ ਜੁੜਨਾ ਕਰੀਏ। ਪਾਤਸ਼ਾਹ ਜੀ ਕਿਰਪਾ ਕਰਕੇ ਬਖਸ਼ਦੇ ਨੇ ਜਿਹੜੇ ਅੰਤਰਮੁਖੀ ਅਰਥ ਨੇ। ਆਪੇ ਭਾਂਡੇ ਸਾਜਿਅਨ, ਇਹ ਸਰੀਰ ਰੂਪੀ ਜਿਹੜਾ ਭਾਂਡਾ ਹੈ ਸਤਿਗੁਰੂ ਸਾਹਿਬ ਜੀਆਂ ਨੇ ਆਪ ਸਾਜਿਆ। ਇਹਨਾਂ ਦੇ ਵਿੱਚ ਆਪੇ ਪੂਰਨ ਦੇ, ਤੇ ਇਹ ਜਦੋਂ ਸਰੀਰ ਰੂਪੀ ਭਾਂਡਾ ਸਾਜਿਆ, ਉਹਨੂੰ ਪੂਰਨ ਵੀ ਆਪ ਕੀਤਾ। ਇਕਨੀ ਦੁੱਧ ਸਮਾਈਐ, ਇੱਕ ਐਸੇ ਨੇ ਜਿਨ੍ਹਾਂ ਦੇ ਵਿੱਚ ਸਤ, ਸੰਤੋਖ, ਭਗਤੀ, ਪ੍ਰੇਮ, ਇਹ ਜਿਹੜੇ ਗੁਣ ਪਾ ਦਿੱਤੇ। ਜਿਹੜੇ ਇਹ ਚੰਗੇ ਗੁਣ ਨੇ, ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਜਿਹੜੇ ਚੰਗੇ ਗੁਣ ਪਾ ਦਿੱਤੇ। ਇੱਕ ਝੁੱਲੇ ਰਹਿਣ ਚੜੇ, ਇੱਕ ਐਸੇ ਨੇ ਜਿਨ੍ਹਾਂ ਦੇ ਅੰਦਰ ਨਿੰਦਿਆ ਚੁਗਲੀ ਪਾਈ, ਨਿੰਦਿਆ ਚੁਗਲੀ ਕਰਦੇ ਰਹਿੰਦੇ ਨੇ, ਸਦਾ ਉਹਦਾ ਹੀ ਆਸਰਾ ਲੈਂਦੇ ਨੇ। ਇੱਕ ਨਿਹਾਲੀ ਪੈ ਸਵਨ, ਇੱਕ ਫਿਰ ਐਸੇ ਨੇ ਜਿਹੜੇ ਪ੍ਰਮਾਤਮਾ ਦੇ ਰਸਤੇ ਤੇ ਚੱਲ ਪਏ ਇਹਨਾਂ ਚੰਗੇ ਗੁਣਾਂ ਕਰਕੇ। ਇੱਕ ਉੱਪਰ ਰਹਿਣ ਖੜੇ, ਫਿਰ ਉਹ ਜਾ ਕੇ ਪ੍ਰਮਾਤਮਾ ਦੇ ਚਰਨਾਂ ਦੇ ਪਾਸ, ਪ੍ਰਮਾਤਮਾ ਦੇ ਦਰਵਾਜ਼ੇ ਤੇ ਖੜੇ ਨੇ। ਤੇ ਫਿਰ ਪਾਤਸ਼ਾਹ ਜੀ ਕਹਿੰਦੇ, ਤਿਨਾ ਸਵਾਰੇ ਨਾਨਕਾ ਜਿਨ ਕਉ ਨਦਰ ਕਰੇ। ਪਾਤਸ਼ਾਹ ਜੀ ਉਹਨਾਂ ਨੂੰ ਵੀ ਸਵਾਰਦੇ ਨੇ, ਉਹਨਾਂ ਨੂੰ ਵੀ ਗਲ ਲਾਉਂਦੇ ਨੇ ਜਿਨ੍ਹਾਂ ਨੂੰ ਗਿਆਨ ਹੋ ਗਿਆ। ਜਿਨ੍ਹਾਂ ਨੂੰ ਗਿਆਨ ਨਹੀਂ ਆ, ਜਿਹੜੇ ਅਗਿਆਨੀ ਨੇ, ਉਹਨਾਂ ਦਾ ਜਿਹੜਾ ਇਹ ਜੀਵਨ ਫਿਰ ਬਤੀਤ ਹੋ ਜਾਂਦਾ ਏ ਸੁਪਨੇ ਦੀ ਨਿਆਈਂ। ਸੁਪਨਾ ਲੰਘ ਗਿਆ, ਉਸੇ ਪ੍ਰਕਾਰ ਇਹ ਜੀਵਨ ਲੰਘ ਗਿਆ, ਅਗਲਾ ਜੀਵਨ ਆ ਗਿਆ, ਉਸੇ ਪ੍ਰਕਾਰ ਇਹ 84 ਦੇ ਬੰਧਨਾਂ ਵਿੱਚ ਪਏ ਰਹਿੰਦੇ ਨੇ। ਪਾਰ ਉਹ ਹੁੰਦੇ ਨੇ ਜਿਹੜੇ ਨਿਸ਼ਕਾਮ ਕਰਮ ਕਰਕੇ ਪ੍ਰਮਾਤਮਾ ਦੀ ਭਗਤੀ ਕਰਦੇ ਨੇ। ਕਿਉਂਕਿ ਦੋ ਤਰੀਕੇ ਦੇ ਕਰਮ ਨੇ, ਇੱਕ ਹੈ ਸਕਾਮ ਕਰਮ ਤੇ ਇੱਕ ਨਿਸ਼ਕਾਮ ਕਰਮ। ਸਕਾਮ ਕਰਮ ਉਹ ਕਿ ਪ੍ਰਮਾਤਮਾ ਦੀ ਭਗਤੀ ਕਰਨੀ ਤੇ ਪ੍ਰਮਾਤਮਾ ਦੇ ਕੋਲੋਂ ਇਹ ਜਿਹੜੀ ਵਸਤੂ ਪੂਰੀ ਹੋ ਜਾਵੇ, ਸਾਡੀ ਮਨੋਕਾਮਨਾ ਪੂਰੀ ਹੋ ਜਾਵੇ। ਤੇ ਦੂਸਰਾ ਉਹ ਕਰਮ ਹੈ ਨਿਸ਼ਕਾਮ ਕਰਮ ਕਿ ਪ੍ਰਮਾਤਮਾ ਦੀ ਅਣਥੱਕ ਸੇਵਾ ਕਰਨੀ, ਪਰ ਪ੍ਰਮਾਤਮਾ ਦੇ ਕੋਲੋਂ ਕੋਈ ਦਾਤ ਨਹੀਂ ਮੰਗਣੀ, ਕਿਉਂਕਿ ਦਾਤਾਂ ਤੇ ਉਹ ਆਪ ਦੇਣ ਵਾਲਾ ਹੈ, ਉਹ ਆਪ ਹੀ ਬਖਸ਼ ਦੇਵੇਗਾ। ਐਸੀ ਜਿਹੜੀ ਸੇਵਾ ਕਰਦੇ ਨੇ ਨਿਸ਼ਕਾਮ ਰੂਪ ਦੇ ਵਿੱਚ, ਉਹਨਾਂ ਦੀ ਸੇਵਾ ਫਲੀਭੂਤ ਹੁੰਦੀ ਹੈ। ਜਿੱਦਾਂ ਧੰਨ ਗੁਰੂ ਅੰਗਦ ਦੇਵ ਸਾਹਿਬ ਜੀਆਂ ਨੇ ਕੀਤੀ। ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਕਰਤਾਰਪੁਰ ਸਾਹਿਬ ਜੀਆਂ ਦੀ ਪਾਵਨ ਧਰਤੀ ਤੇ ਆਣ ਕੇ ਬੇਅੰਤ ਸੇਵਾਵਾਂ ਕੀਤੀਆਂ ਤੇ ਇੱਕ ਵੀ ਆਖਿਆ ਨਹੀਂ ਮੋੜਿਆ। ਜਿਹੜਾ ਆਖਿਆ ਗੁਰੂ ਨਾਨਕ ਸਾਹਿਬ ਜੀਆਂ ਦਾ, ਬਾਬਾ ਸ਼੍ਰੀ ਚੰਦ ਜੀਆਂ ਨੇ, ਬਾਬਾ ਲਖਮੀ ਦਾਸ ਜੀਆਂ ਨੇ ਮੋੜ ਦਿੱਤਾ, ਉਹ ਵੀ ਬਚਨ ਪੁਗਾਇਆ। ਜੇ ਰਾਤ ਨੂੰ ਮੀਂਹ ਪੈਂਦਾ ਸੀ, ਪਾਤਸ਼ਾਹ ਜੀਆਂ ਨੇ ਕਿਹਾ ਕਿ ਕੰਧ ਤਿਆਰ ਕਰੋ ਕੱਚੀ ਮਿੱਟੀ ਦੀ। ਉਹਨਾਂ ਨੇ ਮਨ੍ਹਾ ਕਰ ਦਿੱਤਾ ਬਾਬਾ ਸ਼੍ਰੀ ਚੰਦ ਜੀਆਂ ਨੇ ਤੇ ਬਾਬਾ ਲਖਮੀ ਦਾਸ ਜੀਆਂ ਨੇ, ਪਰ ਗੁਰੂ ਅੰਗਦ ਸਾਹਿਬ ਜੀਆਂ ਨੇ ਉਹਨਾਂ ਦਾ ਬਚਨ ਮੰਨ ਕੇ ਉਸੇ ਵੇਲੇ ਕੰਧ ਤਿਆਰ ਕਰਨੀ ਸ਼ੁਰੂ ਕਰ ਦਿੱਤੀ। ਭਾਵੇਂ ਉਹ ਡਿੱਗਦੀ ਗਈ ਮੀਂਹ ਕਰਕੇ, ਪਰ ਗੁਰੂ ਸਾਹਿਬ ਜੀਆਂ ਦਾ ਬਚਨ ਤੇ ਮੰਨਿਆ ਹੈ ਨਾ।
ਉਸ ਤੋਂ ਬਾਅਦ ਜੇ ਕਿਹਾ ਕਿ ਰੁੱਖ ਤੇ ਚੜ੍ਹ ਕੇ ਤੇ ਇਹ ਤੋਂ ਮਿਠਾਈਆਂ ਲਾਹੋ, ਰੁੱਖ ਨੂੰ ਹਿਲਾਵੋ, ਉਸੇ ਵੇਲੇ ਉਹਨਾਂ ਨੇ ਬਚਨ ਨਹੀਂ ਮੰਨਿਆ ਤੇ ਗੁਰੂ ਅੰਗਦ ਸਾਹਿਬ ਜੀਆਂ ਨੇ ਬਚਨ ਮੰਨਿਆ। ਤੇ ਉਹਨਾਂ ਦੀ ਜਿਹੜੀ ਸੇਵਾ ਸੀ, ਉਹਨਾਂ ਦਾ ਜਿਹੜਾ ਬਚਨ ਮੰਨਣਾ ਸੀ, ਉਹ ਨਿਸ਼ਕਾਮ ਕਰਮ ਸੀ। ਉਹਦੇ ਅੰਦਰ ਕੋਈ ਮਨ ਦੇ ਅੰਦਰ ਵਾਸ਼ਨਾ ਨਹੀਂ ਸੀ, ਕੋਈ ਮਨੋਕਾਮਨਾ ਨਹੀਂ ਸੀ। ਉਹ ਸਕਾਮ ਰੂਪ ਦੇ ਵਿੱਚ ਕਰਮ ਕਰਦੇ ਸਨ। ਉਹ ਕਰਮ ਫਿਰ ਫਲੀਭੂਤ ਵੀ ਹੁੰਦੇ ਸਨ। ਤੋ ਪਾਤਸ਼ਾਹ ਜੀ ਕਿਰਪਾ ਕਰਕੇ ਬਖਸ਼ਿਸ਼ ਕਰਦੇ ਨੇ, ਜਿਹੜੇ ਨਿਸ਼ਕਾਮ ਕਰਮ ਕਰਦੇ ਨੇ, ਉਹਨਾਂ ਦੇ ਕਰਮ ਫਲੀਭੂਤ ਹੁੰਦੇ ਨੇ, ਉਹਨਾਂ ਦੇ ਅੰਦਰ ਕੋਈ ਇੱਛਾ ਨਹੀਂ। ਉਹਨੂੰ ਦਰਗਾਹ ਦੇ ਵਿੱਚੋਂ ਜਿਹੜਾ ਸਥਾਨ ਹੈ ਪਰਮਾਤਮਾ ਆਪ ਬਖਸ਼ਦਾ ਹੈ ਕਿਰਪਾ ਕਰਕੇ। ਨਿਸ਼ਕਾਮ ਕਰਮ ਵਾਲੇ ਦੇ ਕਰਮ ਫਲੀਭੂਤ ਹੁੰਦੇ ਨੇ। ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ, ਇਹ ਸੰਸਾਰ ਤੇ ਸਾਰਾ ਕੁਝ ਹੀ ਕਰਨ ਵਾਲਾ ਉਹ ਪਰਮਾਤਮਾ ਹੈ। ਉਹ ਆਪ ਹੀ ਬਖਸ਼ ਕਰਕੇ ਇਹ ਸਰੀਰ ਰੂਪੀ ਭਾਂਡੇ ਤਿਆਰ ਕਰਦਾ ਹੈ, ਆਪ ਹੀ ਇਹਦੇ ਚੰਗੇ ਤੇ ਮਾੜੇ ਕਰਮ ਪਾਉਂਦਾ ਹੈ, ਆਪ ਹੀ ਇਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਦਇਆ, ਧਰਮ, ਸੀਲ, ਸੰਤੋਖ, ਸਬਰ ਪਾਉਂਦਾ ਏ, ਆਪ ਹੀ ਚੰਗੇ ਗੁਣ ਤੇ ਮਾੜੇ ਗੁਣ ਪਾਉਂਦਾ ਏ। ਸਾਰਾ ਕੁਝ ਕਰਨ ਵਾਲਾ ਉਹ ਪਰਮਾਤਮਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਕਿ ਜਿਹੜੀ ਆਪਣੇ ਜਿਹੜੇ ਜੀਵਨ ਦੀ ਡੋਰੀ ਹੈ ਉਹ ਪਰਮਾਤਮਾ ਦੇ ਆਸਰੇ ਛੱਡ ਦੇਣੀ ਚਾਹੀਦੀ ਹੈ, ਸਾਰੇ ਆਸਰੇ ਤਿਆਗ ਕੇ। ਜਿਹਨੇ ਆਪਣਾ ਜੀਵਨ ਪਰਮਾਤਮਾ ਦੇ ਆਸਰੇ ਛੱਡ ਦਿੱਤਾ, ਆਪਣੀ ਡੋਰੀ ਪਰਮਾਤਮਾ ਨੂੰ ਫੜਾ ਦਿੱਤੀ, ਫਿਰ ਉਹਦਾ ਜੀਵਨ ਵੀ ਸਫਲਾ ਹੋ ਜਾਵੇਗਾ। ਜਿਨ੍ਹਾਂ ਨੇ ਪਰਮਾਤਮਾ ਦੇ ਚਰਨਾਂ ਦਾ ਓਟ ਆਸਰਾ ਲੈ ਲਿਆ, ਪਰਮਾਤਮਾ ਦੀ ਸ਼ਰਨ ਲੈ ਲਈ, ਉਹਨਾਂ ਦਾ ਜਿਹੜਾ ਜੀਵਨ ਹੈ ਉਹ ਵੀ ਸਫਲਾ ਹੋ ਜਾਵੇਗਾ। ਉਹਨੂੰ ਪਾਤਸ਼ਾਹ ਜੀ ਕਿਰਪਾ ਕਰਕੇ ਆਪ ਨਿਵਾਜਦੇ ਨੇ, ਆਪ ਉਹਨੂੰ ਬਰਕਤਾਂ ਦਿੰਦੇ ਨੇ। ਪਰ ਲੋੜ ਹੈ ਅੱਜ ਉਹਦਾ ਆਸਰਾ ਲੈਣ ਦੀ। ਤੇ ਹੁਣ ਆਸਰਾ ਕਿਸ ਪ੍ਰਕਾਰ ਲਿਆ ਜਾਵੇਗਾ? ਗੁਰਬਾਣੀ ਦੇ ਨਾਲ, ਸਿਮਰਨ ਦੇ ਨਾਲ। ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦਾ ਓਟ ਆਸਰਾ ਲੈ ਕੇ, ਜਿਨ੍ਹਾਂ ਨੂੰ ਤੇ ਗੁਰਮੁਖੀ ਆਉਂਦੀ ਉਹ ਗੁਰਬਾਣੀ ਵੱਧ ਤੋਂ ਵੱਧ ਪੜ੍ਹਿਆ ਕਰੋ ਤੇ ਘੱਟ ਤੋਂ ਘੱਟ ਜਪਜੀ ਸਾਹਿਬ ਜੀਆਂ ਦੀ ਜਿਹੜੀ ਪਾਵਨ ਬਾਣੀ ਹੈ ਉਹ ਤੇ ਜ਼ਰੂਰ ਪੜ੍ਹਿਆ ਕਰੋ। ਇਸ ਦੇ ਨਾਲ ਨਾਲ ਸਵੇਰ ਦੇ ਪੰਜ ਬਾਣੀਆਂ ਦਾ ਨਿਤਨੇਮ, ਸ਼ਾਮ ਦਾ ਨਿਤਨੇਮ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਕਰਿਆ ਕਰੋ। ਜਿਹਨੇ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦਾ ਆਸਰਾ ਲੈ ਲਿਆ, ਪਰਮਾਤਮਾ ਦੀ ਬਾਣੀ ਦਾ ਆਸਰਾ ਲੈ ਲਿਆ, ਫਿਰ ਉਹਨੂੰ ਕਿਸੇ ਪ੍ਰਕਾਰ ਦਾ ਕੋਈ ਦੁੱਖ ਨਹੀਂ।
ਐਸੀਆਂ ਬਖਸ਼ਿਸ਼ਾਂ ਕਰਦੇ ਨੇ। ਤੋ ਸਤਿਗੁਰੂ ਸਾਹਿਬ ਜੀਆਂ ਦੇ ਸ਼ਬਦ ਦੀ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਇਕ ਨਿਹਾਲੇ ਪੈ ਸਵਨ, ਇਕ ਉੱਪਰ ਰਹਿਨ ਖੜੇ। ਤਿਨਾ ਸਵਾਰੇ ਨਾਨਕਾ, ਜਿਨ ਕਉ ਨਦਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।